ਅੱਜ ਬੜਾ ਸੁਭਾਗਾ ਦਿਨ ਹੈ, ਕਿਉਂਕਿ ਪੰਜਾਬ ਸਰਕਾਰ ਦਾ ਇਹ ਮਿਸ਼ਨ ਹੈ ਕਿ ਵੱਧ ਤੋਂ ਵੱਧ ਐਜੂਕੇਸ਼ਨ ਹੈ ਜਿਹੜੀ ਉਹ ਲੋਕਾਂ ਨੂੰ ਦਿੱਤੀ ਜਾਵੇ, ਕਿਉਂਕਿ ਅੱਜ ਦੁਨੀਆ ਦੇ ਉੱਤੇ ਜਿਹੜੇ ਵੀ ਦੇਸ਼ ਦੇ ਕੋਲੇ ਵੱਧ ਐਜੂਕੇਸ਼ਨ ਹੈ ਜਾਂ ਜਿੱਥੇ ਵੱਧ ਪੜ੍ਹੇ ਲਿਖੇ ਲੋਕ ਹੈ, ਉਹੀ ਦੇਸ਼ ਤਰੱਕੀ ਕਰਦੇ ਆ। ਅਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਮੈਡੀਕਲ ਕਾਲਜ ਦਾ ਸਾਡਾ 50 ਸਾਲ ਦਾ ਜਿਹੜਾ ਪਿਛਲਾ ਇਤਿਹਾਸ ਹੈ, ਉਸ ਤੋਂ ਵੀ ਪਹਿਲਾਂ ਲਗਭਗ 70 ਦੇ ਦਹਾਕੇ 'ਚ ਇਹ ਮੈਡੀਕਲ ਕਾਲਜ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਸੀ, ਪਰ ਉਸ ਸਮੇਂ ਉਹਨਾਂ ਤੋਂ ਜਿਹੜੀ ਸੁਸਾਇਟੀ ਤੋਂ ਇਹ ਪ੍ਰੋਪਰ ਚੱਲ ਨਹੀਂ ਰਿਹਾ ਸੀ ਔਰ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਉਹਨਾਂ ਨੇ ਉੱਦਮ ਕੀਤਾ ਤਾਂ ਫਰੀਦਕੋਟ ਦੇ ਵਿੱਚ 1970 ਦੇ ਵਿੱਚ ਇਹ ਮੈਡੀਕਲ ਕਾਲਜ ਚਾਲੂ ਹੋਇਆ। ਕਿਰਾਏ ਦੀਆਂ ਬਿਲਡਿੰਗਾਂ ਤੋਂ ਸ਼ੁਰੂ ਹੋਇਆ ਸਾਡਾ ਮੈਡੀਕਲ ਕਾਲਜ, 50 ਸੀਟਾਂ ਤੋਂ ਸ਼ੁਰੂ ਹੋਇਆ, ਵੱਧਦਾ ਵੱਧਦਾ ਹੌਲੀ ਹੌਲੀ ਆ ਤੁਸੀਂ ਦੇਖਿਆ ਹੋਣਾ ਪੁਰਾਣੇ ਸ਼ੈੱਡਾਂ 'ਚ ਵੀ ਕਾਲਜ ਚੱਲਦਾ ਰਿਹਾ, ਪਰ 2012 ਦੇ ਵਿੱਚ ਜਿਹੜਾ ਅਸੀਂ ਇੱਥੇ ਜਿਹੜੀ ਨਵੀਂ ਬਿਲਡਿੰਗ, ਇਹਦਾ ਪੁਰਾਣਾ ਪਿਛੋਕੜ ਇਤਿਹਾਸ ਆ ਜਿਹੜਾ, ਪਰ ਉਹਨੂੰ ਹੋਰ ਅੱਗੇ ਵਧਾਉਂਦਿਆਂ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸਾਡੀ ਸਰਕਾਰ ਆਉਣ ਤੋਂ ਪਹਿਲਾਂ 125 ਸੀਟਾਂ ਸੀ, ਪਰ ਜਦੋਂ ਸਰਕਾਰ ਬਣੀ, ਸਰਕਾਰ ਬਣਨ ਸਾਰ 25 ਸੀਟਾਂ ਦਾ ਵਾਧਾ ਹੋਇਆ, 125 ਤੋਂ 150 ਸੀਟ ਹੋਈ। 150 ਤੋਂ ਪਿਛਲੇ 3 ਕੁ ਮਹੀਨੇ ਪਹਿਲਾਂ 50 ਸੀਟਾਂ ਦਾ ਸਾਡਾ ਹੋਰ ਵਾਧਾ ਹੋਇਆ, 200 ਸੀਟ ਹੋਈ। ਪਰ ਅਸੀਂ ਅਪੀਲ ਕੀਤੀ ਸਰਕਾਰ ਨੂੰ ਜਾਂ MCA ਨੂੰ ਵੀ ਕਿ ਸਾਡੇ ਕੋਲੇ ਜਿੰਨਾ ਅਸੀਂ ਕੰਮ ਕੀਤਾ ਹੈ, ਜਿੱਡੇ ਵੱਡੇ ਜਿੰਨੇ ਅਸੀਂ ਡਾਕਟਰ ਭਰਤੀ ਕੀਤੇ ਆ, ਜਿੰਨੇ ਸਾਡੇ ਡਿਪਾਰਟਮੈਂਟ ਚੱਲਦੇ ਆ, ਉਹਦੇ ਅਨੁਸਾਰ ਜਿਹੜੇ ਸਾਡੇ ਕੋਲੇ 250 ਸੀਟਾਂ ਦਾ ਸਾਡੇ ਕੋਲੇ ਪ੍ਰਬੰਧ ਹੈ ਤੇ ਸਾਨੂੰ 250 ਸੀਟ ਦਿੱਤੀ ਜਾਵੇ। ਸੋ ਕੱਲ੍ਹ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ 50 ਸੀਟਾਂ ਦੀ ਹੋਰ ਮਨਜ਼ੂਰੀ ਮਿਲ ਗਈ ਆ, ਪਰ ਅਸੀਂ ਉਹਨਾਂ ਦੀ ਹੁਣੇ ਹੀ ਜਿਹੜੀ ਆ ਉਹ ਐਡਮਿਸ਼ਨ ਆ ਜਿਹੜੀ ਉਹ ਕਾਲਜ 'ਚ ਕਰਕੇ ਇਹ ਜਿਹੜਾ ਹੈਗਾ ਉਹ ਸਾਡੇ ਇਲਾਕੇ ਨੂੰ ਵੀ, ਪੰਜਾਬ ਨੂੰ ਵੀ, 50 ਡਾਕਟਰ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਤੁਸੀਂ ਨਵਾਂ ਮੈਡੀਕਲ ਕਾਲਜ ਬਣਾਉਣਾ ਤਾਂ 50 ਸੀਟਾਂ ਹੀ ਮਿਲਦੀਆਂ ਪਹਿਲੀ ਵਾਰੀ, ਤਾਂ ਅਸੀਂ ਇੱਕ ਸੀਜ਼ਨ ਦੇ ਵਿੱਚ 100 ਸੀਟ ਵਧਾਉਣ 'ਚ ਕਾਮਯਾਬ ਹੋਏ ਹਾਂ। ਹੁਣ 250 ਸੀਟ ਅੱਜ ਸਾਡੇ ਕੋਲ ਜਿਹੜੀ ਹੈ ਉਹ ਹੋ ਗਈ। ਇਹਦੇ ਨਾਲ ਨਾਲ ਲਗਾਤਾਰ ਅਸੀਂ ਹਰ ਇੱਕ ਪੱਖ ਤੋਂ ਜਿਹੜਾ ਵਾਧਾ ਕੀਤਾ, ਕਿਉਂਕਿ ਜਿੰਨੇ ਸਾਡੇ ਕੋਲੇ ਅੱਜ ਡਾਕਟਰ ਨੇ, MD, MS ਨੇ, ਉਹਨਾਂ ਦੇ ਨਾਲ ਸਾਡੀਆਂ PG ਦੀਆਂ ਸੀਟਾਂ ਹੀ ਵਧੀਆਂ। ਕਿਸੇ ਟਾਈਮ ਇੱਥੇ 9 ਸੀਟਾਂ ਹੁੰਦੀਆਂ ਸੀ, ਅੱਜ 105 ਸੀਟਾਂ। ਤਾਂ ਇਹ ਵੀ ਸਾਡੀ ਜਿਹੜੀ ਹੈ ਸਰਕਾਰ ਦੀ ਤੇ ਸਾਡੇ ਮੈਡੀਕਲ ਕਾਲਜ ਦੇ ਸਾਰੇ ਸਟਾਫ ਦੇ ਉਪਰਾਲੇ, VC ਸਾਹਿਬ, ਮੁੱਖ ਮੰਤਰੀ ਪੰਜਾਬ ਲਗਾਤਾਰ, ਕਿਉਂਕਿ ਇਹ ਅਦਾਰੇ ਪੈਸੇ ਨਾਲ ਚੱਲਦੇ ਆ। ਪੰਜਾਬ ਸਰਕਾਰ ਵੱਲੋਂ ਕਿਸੇ ਵੀ ਚੀਜ਼ ਵਾਸਤੇ ਜਿੱਥੇ ਵੀ ਜਿਹੜੇ ਪਿਛਲੇ 20-20 ਸਾਲਾਂ ਦੇ ਅਧੂਰੇ ਕੰਮ ਪਏ ਸੀ, ਪਾਸ ਹੋਏ ਸੀ, ਉਹ ਵੀ ਅਸੀਂ ਚਾਲੂ ਕੀਤੇ। ਸੁਪਰ ਸਪੈਸ਼ਲਿਸਟ ਜਿਹੜੀ ਬਿਲਡਿੰਗ ਆਪਾਂ ਚਾਲੂ ਕੀਤੀ ਆ, ਉਹ ਪਿਛਲੇ 10 ਸਾਲਾਂ ਤੋਂ ਖੰਡਰ ਬਣੀ ਹੋਈ ਸੀ। ਸਰਕਾਰ ਬਣਨ ਸਾਰ ਉਹਦੇ 'ਚ ਚਾਲੂ ਕੀਤਾ ਔਰ ਹੁਣ ਉਹ ਜਿਹੜੀ ਆ ਸੁਪਰ ਸਪੈਸ਼ਲਿਸਟ ਬਿਲਡਿੰਗ ਆ ਪੂਰਨ ਰੂਪ ਦੇ ਵਿੱਚ ਕੰਮ ਕਰ ਰਹੀ ਹੈ। ਮਦਰ ਚਾਈਲਡ ਬਲਾਕ ਆ ਜਿਹੜਾ, ਉਹ ਤੁਸੀਂ ਵੇਖਿਆ 170 ਬੈੱਡ ਦਾ ਬੱਚਿਆਂ ਦਾ ਹਸਪੀਟਲ ਜਿਹੜਾ ਬਣਾਇਆ, ਜਿਹੜਾ ਇੱਕ ਛੋਟੇ ਜਿਹੇ ਐਡੇ ਕੁ ਵਾਰਡ ਦੇ ਵਿੱਚ ਚੱਲਦਾ ਸੀ ਔਰ ਇੱਕ ਇੱਕ ਜਿਹੜਾ ਹੈਗਾ ਉਹ ਬੈੱਡ ਦੇ ਉੱਤੇ ਤਿੰਨ ਤਿੰਨ ਬੱਚਿਆਂ ਨੂੰ ਪਾਇਆ ਹੁੰਦਾ ਸੀ, ਉਹ ਵੀ ਜਿਹੜਾ 170 ਬੈੱਡ ਦਾ ਕੀਤਾ। BSc nursing ਦੀਆਂ ਜਿਹੜੀਆਂ ਅਸੀਂ ਸੀਟਾਂ ਵਧਾਈਆਂ। ਹੋਰ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਲਗਾਤਾਰ 100 ਬੈੱਡ ਦਾ ਜਿਹੜਾ ਸਾਡਾ ਕ੍ਰਿਟੀਕਲ ਕੇਅਰ ਸੈਂਟਰ ਹੈ, ਜਿਹ 'ਚੋਂ 50 ਸੀਟਾਂ ਸਾਨੂੰ ਭਾਰਤ ਸਰਕਾਰ ਤੋਂ ਮਿਲੀਆਂ ਸੀ ਔਰ 50 ਅਸੀਂ ਪੰਜਾਬ ਸਰਕਾਰ ਨੇ ਕਰਕੇ ਉਹ 100 ਸੀਟ ਦਾ ਸਾਡਾ ਜਿਹੜਾ ਕ੍ਰਿਟੀਕਲ ਕੇਅਰ ਹੈ, ਉਹ ਵੀ ਸਾਡਾ ਬਣ ਕੇ ਤਿਆਰ ਹੈ। ਔਰ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਲਗਾਤਾਰ ਕਰ ਰਹੇ ਹਾਂ। ਔਰ ਸਾਡੇ ਕੋਲ ਜਿਹੜਾ ਇੱਥੇ ਡੈਂਟਲ ਕਾਲਜ ਹੈ ਨਹੀਂ ਗੌਰਮੈਂਟ, ਤਾਂ ਦੋ ਡੈਂਟਲ ਕਾਲਜ, ਗੌਰਮੈਂਟ ਡੈਂਟਲ college ਵੀ ਸਰਕਾਰ ਨੇ ਖੋਲ੍ਹਣ ਵਾਸਤੇ ਪੂਰੀ ਤਿਆਰੀ ਕਰ ਲਈ ਹੈ। ਇੱਕ ਮੈਡੀਕਲ ਕਾਲਜ 50 ਮੈਡੀਕਲ ਕਾਲਜ ਦੇ ਅੰਦਰ ਫਰੀਦਕੋਟ ਤੇ ਇੱਕ 50 ਬੈੱਡ ਦਾ ਧੂਰੀ ਦੇ ਵਿੱਚ, ਉਹ ਵੀ ਜਿਹੜਾ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ। ਫਿਜ਼ੀਓਥੈਰੇਪੀ ਦੀਆਂ ਸੀਟਾਂ ਵੀ ਵਧਾਈਆਂ ਗਈਆਂ, ਚਾਹੇ ਉਹ ਬਾਦਲ ਦੇ ਵਿੱਚ ਹੋਣ, ਚਾਹੇ ਖਡੂਰ ਸਾਹਿਬ ਦੇ ਵਿੱਚ ਹੋਣ। ਹੋਰ ਵੀ ਬਹੁਤ ਸਾਰਾ ਜਿਹੜਾ ਉਹ ਹੈਗਾ ਕੈਂਸਰ ਦਾ, ਜਾਂ ਜਿਵੇਂ ਬਠਿੰਡੇ ਦੇ ਵਿੱਚ ਹੈ, ਦੂਜਾ ਜਲਾਲਾਬਾਦ ਦੇ ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਵੀ ਯੂਨੀਵਰਸਿਟੀ ਚਲਾ ਰਹੀ ਹੈ। ਸੋ ਲਗਾਤਾਰ ਸਰਕਾਰ ਦੇ ਸਹਿਯੋਗ ਦੇ ਨਾਲ, ਯੂਨੀਵਰਸਿਟੀ ਦੇ ਸਾਡੇ ਡਾਕਟਰਾਂ ਦੇ ਉੱਦਮ ਦੇ ਨਾਲ ਅਸੀਂ ਇਹ ਯੂਨੀਵਰਸਿਟੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ। ਔਰ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਕੋਰਸ ਰੁਕੇ ਹੋਏ 10 ਸਾਲ ਤੋਂ ਇੱਥੇ ਸਾਡਾ ਰੁਕਿਆ ਹੋਇਆ ਸੀ, ਉਹ ਵੀ ਅਸੀਂ ਚਾਲੂ ਕਰਤੇ। ਨਵੇਂ ਨਵੇਂ ਜਿਵੇਂ ਬਹੁਤ ਸਾਰੇ ਡਿਪਲੋਮੇ ਸ਼ੁਰੂ ਕੀਤੇ। 35 ਦੇ ਕਰੀਬ ਜਿਹੜੀਆਂ ਸਰਕਾਰ ਨੇ ਸਾਡੀਆਂ ਮੰਗਾਂ ਸੀ, ਉਹ ਪਿਛਲੇ ਦਿਨੀਂ ਫਾਈਨਾਂਸ ਦੇ ਵਿੱਚ ਪਾਸ ਕਰਤੀਆਂ, ਜਿਹ 'ਚੋਂ ਜਿਵੇਂ ਨਵਾਂ ਡੈਂਟਲ ਕਾਲਜ ਹੈ, ਫਾਰਮੇਸੀ ਕਾਲਜ ਹੈ, ਫਿਜ਼ੀਓਥੈਰੇਪੀ ਕਾਲਜ ਹੈ ਔਰ ਜਿਹੜਾ ਆਪਣਾ emergency medicine, critical care, medical urology, neurology, ਇਹ ਵਾਰਡ ਵੀ ਨਵੇਂ ਐਸਟੈਬਲਿਸ਼ ਕੀਤੇ ਆ, ਜਿਹਦੇ ਨਾਲ ਕਿਉਂਕਿ ਬਹੁਤ ਸਾਰੇ ਪੇਸ਼ੈਂਟਾਂ ਨੂੰ ਦਿੱਲੀ ਵਰਗੇ ਸ਼ਹਿਰਾਂ 'ਚ ਜਾਂ ਚੰਡੀਗੜ੍ਹ PGI ਜਾਣਾ ਪੈਂਦਾ ਸੀ, ਉਹ ਜਿਹੜੇ ਪੇਸ਼ੈਂਟ ਆ ਉਹਨਾਂ ਦਾ ਇਲਾਜ ਵੀ ਅਸੀਂ ਲਗਾਤਾਰ ਇੱਥੇ ਕਰ ਰਹੇ ਹਾਂ। ਸੋ ਇਹ ਸਰਕਾਰ ਦੀ ਤੇ ਯੂਨੀਵਰਸਿਟੀ ਦੇ ਸਾਡੇ VC ਸਾਹਿਬ ਸਮੇਤ ਸਾਡੇ ਪ੍ਰਿੰਸੀਪਲ ਸਾਹਿਬ, ਸਾਰੇ ਇਹਨਾਂ ਸਟਾਫ, MSc ਤੇ ਡਾਕਟਰ ਸੌਰਵ ਹੋਣਾਂ ਦੇ ਸਾਰਿਆਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਮੈਡੀਕਲ ਕਾਲਜ ਤਰੱਕੀ ਕਰ ਰਿਹਾ। ਮੈਂ ਫਰੀਦਕੋਟ ਵਾਸੀਆਂ ਨੂੰ ਫਿਰ ਤੋਂ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਚੰਗਾ ਸੁਪਨਾ ਦੇਖਿਆ ਸੀ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣਾਇਆ ਤੇ ਉਹ ਜਿਹੜਾ ਉਹ ਫਲ ਅੱਜ ਅਸੀਂ ਇਸ ਵਿੱਦਿਆ ਦੇ ਰੂਪ ਦੇ ਵਿੱਚ ਸਾਨੂੰ ਪ੍ਰਾਪਤ ਹੋਇਆ।
ਵਿਧਾਇਕ ਸਾਹਿਬ, ਆਪਾਂ ਗਾਜ ਚ ਨਹੀਂ ਸੀ, ਸੱਤਾ ਚ ਨਹੀਂ ਸੀ, ਤੁਸੀਂ ਵਾਰ-ਵਾਰ ਵਿਜ਼ਿਟ ਕਰਕੇ ਇਹ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸੁਪਰ ਸਪੈਸ਼ਲਿਸਟ ਡਾਕਟਰ ਆਉਣਗੇ, ਪਰ ਅੱਜ ਵੀ ਜਿਹੜਾ ਹਸਪੀਟਲ ਹੈ ਪੀਜੀਆਂ ਦੇ ਸਿਰ ਤੇ ਚੱਲ ਰਿਹਾ। ਸਟਾਫ ਦੀ ਕਮੀ ਕਦੋਂ ਪੂਰੀ ਹੋਏਗੀ ਔਰ ਨਰਸਿੰਗ ਸਟਾਫ ਦੀ?
ਰਾਤ ਨੂੰ ਪੀਜੀ ਹੁੰਦੇ
ਇੱਕ ਮਿੰਟ ਸਰ।
ਜਦੋਂ ਦੀ ਸਰਕਾਰ ਆਪਣੀ ਬਣੀ ਆ, 250 ਸਟਾਫ ਨਰਸ ਪਹਿਲਾਂ ਭਰਤੀ ਕੀਤੇ, 229, 129 ਸਟਾਫ ਨਰਸ ਬਾਅਦ ਚ ਭਰਤੀ ਕੀਤੀ ਹੈ। ਤਕਰੀਬਨ 70 ਤੋਂ 80 ਡਾਕਟਰ ਹੈ ਜਿਹੜੇ ਐਮਡੀ, ਐਮਐਸ, ਉਹ ਆਪਣੇ ਭਰਤੀ ਅਸੀਂ ਕਰ ਚੁੱਕੇ ਹਾਂ। ਜਿਹੜੀ ਗੱਲ, ਕਿਉਂਕਿ ਇੱਕ ਅੱਧੇ ਬੰਦੇ ਸ਼ਰਾਰਤੀ ਬੰਦੇ ਵੀ ਹੁੰਦੇ ਆ, ਲੋਕਾਂ ਦਾ ਤਾਂ ਜ਼ੋਰ ਲੱਗਿਆ ਹੋਇਆ ਸੀ ਮੈਡੀਕਲ ਕਾਲਜ ਬੰਦ ਹੋ ਜੇ, ਇਸ ਪਾਸੇ ਵੀ ਤੁਰੇ ਹੋਏ ਸੀ। ਪਰ ਅੱਜ ਤੁਸੀਂ ਜਾ ਕੇ ਦੇਖੋ ਵੀ 1700 ਬੰਦੇ ਦੀ ਓਪੀਡੀ ਹੈ ਮੈਡੀਕਲ ਕਾਲਜ 'ਚ। ਜੇ ਕੋਈ ਬੰਦਾ ਠੀਕ ਹੁੰਦਾ ਤਾਂ ਤਾਂ ਹੀ ਉੱਥੇ ਆਉਂਦਾ। 800 ਬੰਦੇ ਦੇ ਬੈੱਡ ਆ ਸਾਡੇ ਕੋਲ ਤੇ ਐਕਸਟਰਾ ਬੰਦੇ ਹੁੰਦੇ ਸਾਡੇ ਕੋਲ। ਕਈ ਵਾਰੀ ਸਾਨੂੰ ਵੀ, ਹੁਣ ਅਸੀਂ ਹੋਰ ਵਧਾ ਰਹੇ ਹਾਂ, 200 ਬੈੱਡ ਅਸੀਂ ਹੋਰ ਵਧਾਉਣ ਵਾਲੇ ਪਾਸੇ ਤੁਰੇ ਹੋਏ ਹਾਂ। ਸਾਡੇ ਕੋਲੇ ਜੇ ਇੰਨੇ ਲੋਕਾਂ ਦਾ ਇਲਾਜ ਕਰਦੇ ਆ ਤਾਂ ਤਾਂ ਹੀ ਇੰਨੇ ਲੋਕ ਇਲਾਜ ਕਰਾਉਣ ਆਉਂਦੇ ਆ।
ਡਾਕਟਰਾਂ ਦੀ ਕਮੀ, ਜਿਹੜੇ ਚੰਗੇ ਡਾਕਟਰ ਹੈ, ਛੱਡ ਕੇ ਜਾ ਰਹੇ।
ਦੇਖੋ, 13% ਤੱਕ ਕਹਿੰਦੇ ਆ ਵੀ ਤੁਸੀਂ ਕਮੀ ਕਰ ਸਕਦੇ ਆ, ਪਰ ਸਾਡੇ ਕੋਲੇ ਤੁਸੀਂ ਆ ਕੇ ਦੇਖੋ, 5% ਤੋਂ ਵੀ ਘੱਟ ਕਮੀ ਹੈ ਡਾਕਟਰਾਂ ਦੀ।
ਠੀਕ ਹੈ।
नहीं, जहाँ तक आपने सुपर स्पेशलिटी की बात की, यूरो सर्जरी के डॉक्टर हैं, हार्ट के डॉक्टर हैं, प्लास्टिक सर्जरी के डॉक्टर हैं, पीडियाट्रिक सर्जरी के डॉक्टर हैं, गायनी कैंसर की ट्रेनिंग लेके डॉक्टर आए हुए हैं और आने वाले समय में हमारी पाँच छः सुपर स्पेशलिटी पीजी शुरू हो जाएंगे। ऐसा नहीं है कि सुपर स्पेशलिस्ट नहीं है। ये सच है, जो स्टेट मेडिकल कॉलेजेस होते हैं वहाँ सुपर स्पेशलिस्ट कम आते हैं, लेकिन ये जो एरिया है फरीदकोट का, पिछड़ा एरिया है, उसको देखते हुए हमारे पास काफ़ी सुपर स्पेशलिस्ट।
ਹੁਣ ਵੀ ਅਸੀਂ 70 ਡਾਕਟਰਾਂ ਦੀ ਭਰਤੀ ਕੀਤੀ ਹੈ, ਜਿਨ੍ਹਾਂ ਦੇ ਬੇਸਿਕਲੀ ਅਪਾਇੰਟਮੈਂਟ ਲੈਟਰ ਸਿਰਫ ਪੈਂਡਿੰਗ ਨੇ। ਉਹਨਾਂ ਦੀ ਸਿਲੈਕਸ਼ਨ ਹੋ ਚੁੱਕੀ ਹੈ ਤੇ ਉਹ ਜਲਦੀ ਹੀ ਵਿਦਇਨ 1 ਵੀਕ ਦੇ ਦਾਂਗੇ ਅਸੀਂ।
ਠੀਕ ਹੈ।
ਗੱਲ ਇਹ ਹੋਈ ਸੀ ਵੀ ਰਾਤ ਨੂੰ ਪੀਜੀ ਹਸਪਤਾਲ ਸੰਭਾਲਦੇ ਸਾਰਾ।
देखो, जहाँ तक आपने बात कही कि रात को पीजी अस्पताल संभालते हैं, पीजी डॉक्टर्स एमबीबीएस कर चुके होते हैं, एमबीबीएस करने के बाद यहाँ आते हैं। उनकी ट्रेनिंग का एक हिस्सा होता है कि रात में ड्यूटी करना, और वो सिर्फ अकेले नहीं होते, उनके ऊपर उनका सीनियर होता है, और जहाँ ज़रूरत पड़ती है अपना हमारा जो कंसल्टेंट होते हैं वो भी आ जाते हैं। पीजी की ड्यूटी लगती है, उनकी तो ड्यूटी ही है, जब तो करेंगे नहीं तो सीखेंगे कैसे?
ਠੀਕ ਹੈ, ਚਲੋ।